ਭਾਰਤ ਪਾਕਿਸਤਾਨ ਵਿਚਾਲੇ ਪਿਛਲੇ ਦਿਨੀਂ ਹੋਏ ਯੁੱਧ ਤੋਂ ਬਾਅਦ ਸਾਰੀ ਦੁਨੀਆ ਦੀ ਨਜ਼ਰ ਭਾਰਤ ਦੇਸ਼ ਤੇ ਹੈ, ਕਿਉਂਕਿ ਭਾਰਤ ਦੇਸ਼ ਨੇ ਸਿਰਫ 72 ਘੰਟਿਆਂ ਵਿੱਚ ਪਾਕਿਸਤਾਨ ਦੇ ਗੋਡੇ ਲਵਾ ਦਿੱਤੇ ਸੀ ਤੇ ਪੂਰੀ ਦੁਨੀਆ ਨੂੰ ਦੱਸ ਦਿੱਤਾ ਸੀ ਕਿ ਭਾਰਤ ਕਿਸੇ ਵੀ ਸਥਿਤੀ ਨਾਲ ਨਜਿੱਠਣ ਲਈ ਪੂਰੀ ਤਰ੍ਹਾਂ ਸਮਰੱਥ ਹੈ। ਅਤੇ ਆਪਰੇਸ਼ਨ ਸਿੰਦੂਰ ਦੀ ਕਾਮਯਾਬੀ ਤੋਂ ਬਾਅਦ ਭਾਰਤ ਦੇ ਵੱਖੋ-ਵੱਖ ਸੂਬਿਆਂ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਅਜਿਹਾ ਹੀ ਕੁਝ ਵੇਖਣ ਨੂੰ ਮਿਲਿਆ ਪਠਾਨਕੋਟ ਵਿਖੇ, ਜਿੱਥੇ ਕਿ ਭਾਜਪਾ ਦੇ ਸਾਬਕਾ ਪ੍ਰਧਾਨ ਅਸ਼ਵਨੀ ਸ਼ਰਮਾ ਦੀ ਅਗਵਾਈ ਹੇਠ ਤਿਰੰਗਾ ਯਾਤਰਾ ਕੱਢੀ ਗਈ ਤੇ ਤਿਰੰਗਾ ਯਾਤਰਾ ਰੇਲਵੇ ਸਟੇਸ਼ਨ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦੀ ਹੋਈ ਸ਼ਹੀਦ ਭਗਤ ਸਿੰਘ ਚੌਂਕ ਵਿਖੇ ਖਤਮ ਹੋਈ।
ਆਪਰੇਸ਼ਨ ਸਿੰਦੂਰ ਕੀ ਜਿਸ ਪ੍ਰਕਾਰ ਸਫਲਤਾ ਹੋਈ ਹੈ, ਪੂਰੇ ਸੰਸਾਰ 'ਚ ਆਪਰੇਸ਼ਨ ਸਿੰਦੂਰ ਇੱਕ ਨਾਮ ਬਣ ਕੇ ਰਹਿ ਗਿਆ ਹੈ, ਜਿਸ ਦੇ ਉੱਪਰ ਕਾਫੀ ਸਟੱਡੀਜ਼ ਹੋ ਰਹੀਆਂ ਨੇ। ਕਿਸੇ ਵੀ ਦੇਸ਼ ਨੇ ਅੱਜ ਤੱਕ 3 ਦਿਨਾਂ ਦੇ ਵਿੱਚ, 8 ਤੋਂ ਲੈ ਕੇ 10 ਤੱਕ, 3 ਦਿਨਾਂ ਦੇ ਵਿੱਚ ਜਿਸ ਪ੍ਰਕਾਰ ਇੱਕ ਦੂਜੀ ਕੰਟਰੀ ਨੂੰ ਆਪਣੇ ਘੁਟਨਿਆਂ ਤੇ ਲਿਆਤਾ, ਉਹਨਾਂ ਨੂੰ ਸੀਜ਼ਫਾਇਰ ਕਰਨ ਲਈ ਮਜਬੂਰ ਕਰਤਾ, ਉਹਦੇ ਲਈ ਉਹ ਸੂਰਵੀਰ ਜਿਨ੍ਹਾਂ ਨੇ ਇਹ ਮੌਕਾ ਸਾਨੂੰ ਦਿੱਤਾ ਹੈ। ਇਸ ਤੋਂ ਪਹਿਲੇ ਵੀ ਅਸੀਂ 65, 71 ਦੀ ਲੜਾਈ ਲੜੀ ਹੈ, ਕਾਰਗਿਲ ਲੜਿਆ ਉਹਨਾਂ ਨਾਲ, ਲੇਕਿਨ ਇਸ ਪ੍ਰਕਾਰ ਦੀ ਸਫਲਤਾ ਇੱਕ ਪਹਿਲਾ ਨਮੂਨਾ ਹੈ। ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋ ਰਹੇ ਹਾਂ, ਜਿਨ੍ਹਾਂ ਵਿੱਚ ਐਕਸ ਸਰਵਿਸਮੈਨ ਹਨ, ਸਾਡੀ ਵੀਰਾਂਗਨਾ ਦੇ, ਉਹਨਾਂ ਦੇ ਸਾਡੇ ਵੀਰਾਂ ਦੇ ਪਰਿਵਾਰ, ਸ਼ਹੀਦਾਂ ਦੇ ਪਰਿਵਾਰ, ਸਾਰੇ ਪੇਸ਼ੇ ਤੋਂ, ਹਰ ਕਮਿਊਨਿਟੀ ਦੇ, ਹਰ ਜਾਤੀ, ਹਰ ਧਰਮ ਦੇ ਲੋਕ ਅੱਜ ਇੱਥੇ ਇਕੱਠੇ ਹੋਏ ਨੇ ਪਠਾਨਕੋਟ ਦੇ, ਇਹ ਦਿਖਾਉਣ ਲਈ ਕਿ ਅਸੀਂ ਸਾਰੇ ਸਿਵਲੀਅਨ ਜਿੰਨੇ ਵੀ ਹੈ, ਕਿਸੇ ਵੀ ਰੂਪ 'ਚ ਹੈ, ਅਸੀਂ ਤੁਹਾਡੇ ਨਾਲ ਹੈ। ਜਿਸ ਝੰਡੇ ਦੇ ਲਈ ਤੁਸੀਂ ਆਪਣੀ ਜਾਨ ਦੀ ਬਾਜੀ ਲਗਾਈ ਸੀ, ਅਸੀਂ ਉਹੀ ਝੰਡਾ ਅੱਜ ਲੈ ਕੇ ਪੂਰੇ ਬਾਜ਼ਾਰ ਦੇ ਵਿੱਚ ਨਿਕਲਾਂਗੇ, ਤੁਹਾਡਾ ਧੰਨਵਾਦ ਕਰਾਂਗੇ। ਤੇ ਉਹਦੇ ਨਾਲ ਹੀ ਨਾਲ ਅਸੀਂ ਕੌਮ ਨੂੰ ਪੂਰੇ ਇੱਕ ਸੰਦੇਸ਼ ਵੀ ਦੇਣਾ ਚਾਹਾਂਗੇ ਕਿ ਇਹ ਝੰਡਾ ਜਿਹਨੂੰ ਤਿੰਨੋਂ ਸੈਨਾ ਉਠਾ ਕੇ ਉੱਚਾ ਉਠਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਅਸੀਂ ਆਪਣੇ ਸਹਿਯੋਗ ਪੂਰਾ ਪੂਰਾ ਉਹਨਾਂ ਨੂੰ ਦੇਵਾਂਗੇ।
ਅੱਜ ਪਠਾਨਕੋਟ ਜ਼ਿਲ੍ਹੇ ਦੀ ਜਨਤਾ ਜਿਹੜੀ ਹੈ, ਉਹ ਤਿਰੰਗਾ ਯਾਤਰਾ ਕੱਢ ਰਹੀ ਹੈ। ਸਾਡੇ ਦੇਸ਼ ਦੇ ਜਿਹੜੇ ਵੀਰ ਜਵਾਨ, ਜਿਨ੍ਹਾਂ ਨੇ ਸਿਰਫ 25 ਮਿੰਟਾਂ ਦੇ ਵਿੱਚ ਪਾਕਿਸਤਾਨ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਉਹਨੂੰ ਨੇਸਤਨਾਬੂਦ ਕੀਤਾ। ਜਿਹੜੀ ਉਹ ਭਾਸ਼ਾ ਸਮਝਦੇ ਸੀਗੇ, ਉਹਨੂੰ ਉਹ ਭਾਸ਼ਾ ਸਮਝਾਈ ਗਈ। ਮੋਦੀ ਜੀ ਨੇ ਜੋ ਕਿਹਾ ਸੀ, ਕਲਪਨਾ ਤੋਂ ਪਰਾਂ, ਕਲਪਨਾ ਤੋਂ ਪਰਾਂ ਉਹਨਾਂ ਨੂੰ ਨੁਕਸਾਨ ਪਹੁੰਚਾਇਆ। ਅੱਜ ਸਾਡੇ ਜ਼ਿਲ੍ਹੇ ਦੀ ਜਨਤਾ ਜਿਹੜੀ ਹੈ, ਉਹ ਆਰਮੀ ਵਾਸਤੇ, ਸਾਡੇ ਦੇਸ਼ ਦੇ ਜਵਾਨਾਂ ਵਾਸਤੇ, ਉਹਨਾਂ ਦੇ ਹੌਸਲੇ ਵਾਸਤੇ ਅੱਜ ਯਾਤਰਾ ਜਿਹੜੀ ਹੈ ਕੱਢੀ ਜਾ ਰਹੀ ਹੈ। ਜਿਸ ਤਰੀਕੇ ਨਾਲ ਸਾਡੇ ਦੇਸ਼ ਦੀ ਆਰਮੀ, ਸਾਡੇ ਦੇਸ਼ ਦੇ ਜਵਾਨ ਬਾਰਡਰ ਦੇ ਉੱਤੇ ਆਪਣੀ ਡਿਊਟੀ ਕਰ ਰਹੇ ਆ, ਅਸੀਂ ਉਹਨਾਂ ਨੂੰ ਜ਼ਿਲ੍ਹੇ ਤੋਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਹਰ ਦੇਸ਼ ਵਾਸੀ ਤਨ ਮਨ ਧਨ ਦੇ ਨਾਲ ਤੁਹਾਡੇ ਨਾਲ ਹੈ। ਜੈ ਹਿੰਦ, ਜੈ ਭਾਰਤ।
ਆਪਰੇਸ਼ਨ ਸਿੰਦੂਰ ਦੀ ਕਾਮਯਾਬੀ 'ਚ ਤਿਰੰਗਾ ਯਾਤਰਾ ਪਠਾਨਕੋਟ 'ਚ ਨਿਕਲ ਰਹੀ ਹੈ ਔਰ ਤੁਸੀਂ ਦੇਖ ਰਹੇ ਹੋ ਜਨ ਸੈਲਾਬ, ਸਾਰਾ ਪਠਾਨਕੋਟ, ਹਰ ਵਰਗ ਦੇ ਲੋਕੀ ਇੱਥੇ ਅੱਜ ਮੌਜੂਦ ਨੇ ਔਰ ਮੈਂ ਆਪ ਇਤਨਾ ਰੋਮਾਂਚਿਤ ਫੀਲ ਕਰ ਰਿਹਾ, ਰੋਂਗਟੇ ਖੜੇ ਹੋ ਰਹੇ ਨੇ ਔਰ ਸਾਨੂੰ ਮਾਣ ਹੈ ਆਪਣੇ ਦੇਸ਼ ਤੇ, ਸਾਡੇ ਦੇਸ਼ ਦੀ ਆਰਮੀ ਤੇ, ਭਾਰਤੀ ਸੈਨਾ ਤੇ, ਸਾਡੇ ਕੇਂਦਰੀ ਨੇਤਰਤਵ ਤੇ, ਮੋਦੀ ਜੀ ਤੇ ਔਰ ਸਾਰਿਆਂ ਨੂੰ ਆਪਰੇਸ਼ਨ ਸਿੰਦੂਰ ਦੀ ਕਾਮਯਾਬੀ ਦੀ ਬਹੁਤ ਬਹੁਤ ਵਧਾਈ। ਜੈ ਹਿੰਦ।
ਪੂਰੇ ਦੇਸ਼ ਦੇ ਅੰਦਰ ਹੀ ਆਪਰੇਸ਼ਨ ਸੰਦੂਰ ਦੇ ਅੰਦਰ ਜਿਸ ਪ੍ਰਕਾਰ ਤਿੰਨਾਂ ਸੈਨਾ ਨੇ ਆਪਣਾ ਪਰਾਕਰਮ ਦਿਖਾਇਆ ਹੈ, ਉਹਨਾਂ ਦੇ ਪਰਾਕਰਮ ਨੂੰ, ਉਹਨਾਂ ਦੀ ਵੀਰਤਾ ਨੂੰ, ਉਹਨਾਂ ਦੇ ਸ਼ੌਰਯ ਨੂੰ ਪ੍ਰਣਾਮ ਕਰਨ ਦੇ ਲਈ, ਉਹਨਾਂ ਦਾ ਅਭਿਨੰਦਨ ਕਰਨ ਦੇ ਲਈ, ਉਹਨਾਂ ਦਾ ਧੰਨਵਾਦ ਕਰਨ ਦੇ ਲਈ ਅੱਜ ਮਾਂ ਭਾਰਤੀ ਦੇ ਉਹਨਾਂ ਸਾਰੇ ਸਪੂਤਾਂ ਦਾ ਗੁਣਗਾਨ ਕਰਨ ਦੇ ਲਈ ਇਹ ਤਿਰੰਗਾ ਯਾਤਰਾ ਜਿਹੜੀ ਹੈ ਇਹ ਕੱਢੀ ਜਾ ਰਹੀ ਹੈ। ਔਰ ਇਹਦੇ ਅੰਦਰ ਜਨਰਲ ਖਜੂਰੀਆ ਸਾਹਿਬ, ਪੂਰੇ ਬਾਕੀ ਸਾਰੇ ਸਾਥੀ, ਪੋਲੀਟੀਕਲ ਪਾਰਟੀਆਂ ਦੇ ਲੋਕ, ਸਮਾਜਿਕ, ਧਾਰਮਿਕ, ਵਪਾਰਿਕ ਔਰ ਸਮਾਜ ਦੀ ਸੇਵਾ ਕਰਨ ਵਾਲੀਆਂ NGOs, ਅਲੱਗ-ਅਲੱਗ ਆਯਾਮ ਕਿ ਅਸੀਂ ਸਾਰੇ ਹਿੰਦੁਸਤਾਨੀ ਆ, ਪਹਿਲਾਂ ਅਸੀਂ ਸਾਰੇ ਪਹਿਲਾਂ ਭਾਰਤ ਮਾਤਾ ਦੇ ਪੁੱਤਰ ਹੈਗੇ ਆ ਔਰ ਜਦੋਂ ਜਦੋਂ ਇਸ ਦੇਸ਼ ਦੇ ਉੱਤੇ ਕੋਈ ਸੰਕਟ ਆਂਦਾ ਹੈ ਤੇ ਅਸੀਂ ਸਾਰੇ ਇਕਜੁੱਟਤਾ ਦੇ ਨਾਲ ਉਹਦਾ ਸਾਹਮਣਾ ਕਰਦੇ ਹਾਂ। ਔਰ ਅੱਜ ਆਪਰੇਸ਼ਨ ਸੰਦੂਰ ਦੀ ਚਰਚਾ ਜਿਹੜੀ ਹੈ ਪੂਰੇ ਵਿਸ਼ਵ ਦੇ ਅੰਦਰ ਹੋ ਰਹੀ ਹੈ। ਔਰ ਰੱਖਿਆ ਮੰਤਰੀ ਜੀ ਨੇ ਬਿਲਕੁਲ ਠੀਕ ਕਿਹਾ ਕਿ ਜਿਸ ਤਰੀਕੇ ਨਾਲ ਨਾਸ਼ਤਾ ਕਰਨ 'ਚ 23 ਮਿੰਟ ਲੱਗਦੇ ਨੇ, 23 ਮਿੰਟ 'ਚ ਇੱਕ ਦੇਸ਼ ਨੂੰ ਪੂਰੀ ਤਰ੍ਹਾਂ ਨਾਲ ਘੁਟਨਿਆਂ ਤੇ ਲੈਣ ਦਾ ਔਰ ਉਹਨ ਸੀਜ਼ਫਾਇਰ ਦੀ ਗੁਹਾਰ ਲਗਾਈ, ਲੇਕਿਨ ਆਪਰੇਸ਼ਨ ਸੰਦੂਰ ਅਜੇ ਵੀ ਸਥਗਿਤ ਹੈ, ਸਮਾਪਤ ਨਹੀਂ ਹੈ। ਜਿਨ੍ਹਾਂ ਨੇ ਸਾਡੀਆਂ ਭੈਣਾਂ ਦਾ ਸੰਦੂਰ ਮਿਟਾਇਆ ਸੀ, ਜਿਨ੍ਹਾਂ ਨੇ ਸਾਡੀ ਅਣਖ ਨੂੰ ਜਗਾਇਆ ਸੀ, ਉਹਨਾਂ ਨੂੰ ਉਹਨਾਂ ਦੀ ਕਬਰ ਤੱਕ ਪਹੁੰਚਾਉਣ ਦਾ ਕੰਮ ਭਾਰਤ ਦੀਆਂ ਤਿੰਨਾਂ ਸੈਨਾਵਾਂ ਨੇ ਕੀਤਾ। ਉਹਨਾਂ ਦਾ ਯਸ਼ੋਗਾਨ ਕਰਨ ਦਾ ਇਹ ਦਿਨ ਹੈ ਅੱਜ, ਉਹਦੇ ਲਈ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਔਰ ਲਗਭਗ 6, 6:15 ਦੇ ਕਰੀਬ ਕਰੀਬ ਅਸੀਂ ਇੱਥੋਂ ਨਿਕਲਾਂਗੇ ਔਰ ਸ਼ਹੀਦੀ ਚੌਂਕ ਤੱਕ ਆਪਣੇ ਉਹਨਾਂ ਸੈਨਿਕਾਂ ਦਾ ਨਮਨ ਔਰ ਉਹਨਾਂ ਦਾ ਜੈਘੋਸ਼ ਕਰਾਂਗੇ।